ਕਹਿੰਦੇ ਕਿ ਇੱਕ ਗੁਜਰੀ ਨਾ ਦੁੱਧ ਦੇਣ ਜਾਂਦੀ ਸੀ ਕਿਸੇ ਨਗਰ ਦੇ ਵਿੱਚ, ਤੇ ਉਹ ਜਦੋਂ ਨਗਰ ਦੇ ਵਿੱਚ ਜਾਣਾ ਨਾ ਉਹਨੇ, ਕਿਸੇ ਪਿੰਡ ਵੱਲ ਜਾਣਾ ਉਹਨੇ ਦੁੱਧ ਲੈ ਕੇ, ਕਹਿੰਦੇ ਕਿ ਉਹਨੂੰ ਰਸਤੇ ਦੇ ਵਿੱਚ ਇੱਕ ਛੋਟੀ ਜਿਹੀ ਨਦੀ ਪਾਰ ਕਰਨੀ ਪੈਂਦੀ ਸੀ। ਉਹਨੇ ਕੀ ਕਰਨਾ, ਹਰੇਕ ਦਿਨ ਆਪਣੇ ਡੇਰੇ ਦੇ ਵਿੱਚੋਂ ਦੁੱਧ ਚੋਣਾ ਮੱਝਾਂ ਦਾ, ਉਹਨੇ ਉਹ ਡੋਣੇ ਭਰ ਕੇ ਤੇ ਨਦੀ ਪਾਰ ਕਰਕੇ ਬੇੜੀ ਤੇ, ਤੇ ਫਿਰ ਉਹ ਪਿੰਡ ਦੇ ਵਿੱਚ ਦੁੱਧ ਦੇਣ ਜਾਂਦੀ ਸੀ। ਤੇ ਜਿਹੜੇ ਰਸਤੇ ਤੇ ਉਹ ਜਾਂਦੀ ਸੀ ਨਾ, ਉਹ ਰਸਤੇ ਤੇ ਇੱਕ ਮੰਦਰ ਸੀ ਤੇ ਮੰਦਰ ਦਾ ਪੁਜਾਰੀ ਹਰ ਰੋਜ਼ ਇਹ ਉਪਦੇਸ਼ ਦਿੰਦਾ ਹੁੰਦਾ ਸੀ ਕਿ ਰਾਮ ਨਾਮ ਜਪਿਆ ਕਰੋ, ਤੁਹਾਡਾ ਪਾਰ ਉਤਾਰਾ ਹੋ ਜਾਵੇਗਾ, ਤੁਸੀਂ ਭਵ ਸਾਗਰ ਤਰ ਜਾਓਗੇ। ਕਹਿੰਦੇ ਉਹ ਗੁਜਰੀ ਨੇ ਜਾਣਾ ਤੇ ਇਹ ਗੱਲ ਉਹਨੇ ਹਰ ਰੋਜ਼ ਸੁਣਨੀ ਕਿ ਪੰਡਤ ਜੀ ਕਹਿੰਦੇ ਨੇ ਕਿ ਰਾਮ ਨਾਮ ਜਪਿਆ ਕਰੋ, ਤੁਹਾਡਾ ਪਾਰ ਉਤਾਰਾ ਹੋ ਜਾਵੇਗਾ, ਭਵ ਸਾਗਰ ਤੁਸੀਂ ਪਾਰ ਹੋ ਜਾਵੋਗੇ। ਕਹਿੰਦੇ ਇੱਕ ਦਿਨ ਕੀ ਹੋਇਆ ਕਿ ਗੁਜਰੀ ਨੇ ਆਪਣੇ ਡੇਰੇ ਵਿੱਚੋਂ ਮੱਝਾਂ ਦਾ ਦੁੱਧ ਚੋਇਆ, ਡੋਣੇ ਭਰੇ ਤੇ ਉਹਨੂੰ ਪੰਡਤ ਦੀ ਗੱਲ ਯਾਦ ਆ ਗਈ ਕਿ ਪੰਡਤ ਜੀ ਕਹਿੰਦੇ ਸੀ ਕਿ ਰਾਮ ਨਾਮ ਜਪੋਗੇ ਤੇ ਭਵ ਸਾਗਰ ਪਾਰ ਲੰਘ ਜਾਵੋਗੇ। ਹੁਣ ਗੁਜਰੀ ਨੇ ਕੀ ਕੀਤਾ, ਡੋਣੇ ਚੁੱਕੇ ਸਿਰ ਤੇ, ਨਦੀ ਦੇ ਕੋਲ ਗਈ ਤੇ ਰਾਮ ਨਾਮ ਜਪਣਾ ਸ਼ੁਰੂ ਕਰ ਦਿੱਤਾ। ਅੱਜ ਉਹ ਬੇੜੀ ਵੱਲ ਨਹੀਂ ਗਈ, ਨਹੀਂ ਤਾਂ ਹਰ ਰੋਜ਼ ਬੇੜੀ ਤੇ ਸਵਾਰ ਹੋ ਕੇ ਉਹ ਨਦੀ ਪਾਰ ਕਰਦੀ ਸੀ। ਅੱਜ ਬੇੜੀ ਵੱਲ ਨਹੀਂ ਗਈ। ਅੱਜ ਉਹਨੇ ਕੀ ਕੀਤਾ ਕਿ ਸਿਰ ਤੇ ਡੋਣਾ ਚੁੱਕਿਆ ਤੇ ਨਦੀ ਵੱਲ ਨੂੰ ਸਿੱਧੀ ਚਲੀ ਗਈ ਤੇ ਰਾਮ ਨਾਮ ਜਪਣਾ ਸ਼ੁਰੂ ਕਰ ਦਿੱਤਾ। ਕਹਿੰਦੇ ਉਹ ਪਾਣੀ ਦੇ ਉੱਪਰ ਤੁਰਦੀ ਗਈ, ਤੁਰਦੀ ਗਈ ਤੇ ਨਦੀ ਪਾਰ ਲੰਘ ਗਈ। ਉਹ ਗੁਜਰੀ ਨੇ ਸੋਚਿਆ, ਇਹ ਤੇ ਕੰਮ ਹੀ ਬੜਾ ਵਧੀਆ, ਇਹ ਕੰਮ ਹੀ ਬੜਾ ਸੌਖਾ। ਹੁਣ ਉਹਨੇ ਹਰ ਰੋਜ਼, ਉਹ ਬੇੜੀ ਵੱਲ ਨਹੀਂ ਸੀ ਜਾਂਦੀ, ਇੱਕ ਤਾਂ ਉਹ ਪੈਂਡਾ ਵੱਧ ਪੈਂਦਾ ਸੀ, ਦੂਸਰੇ ਪੈਸੇ ਦੇਣੇ ਪੈਂਦੇ ਸੀ। ਹੁਣ ਉਹਨੇ ਕੀ ਕਰਨਾ ਕਿ ਡੋਣਾ ਚੁੱਕਣਾ ਤੇ ਰਾਮ ਨਾਮ ਜਪਣਾ ਸ਼ੁਰੂ ਕਰ ਦੇਣਾ ਤੇ ਉਹ ਨਦੀ ਪਾਰ ਕਰ ਜਾਣੀ। ਏਦਾਂ ਕਰਦਿਆਂ ਕਰਦਿਆਂ ਕਈ ਦਿਨ ਲੰਘ ਗਏ ਤੇ ਉਹਦੇ ਮਨ ਦੇ ਵਿੱਚ ਵਿਚਾਰ ਆਈ ਇੱਕ ਦਿਨ ਕਿ ਜਿਹੜੇ ਪੰਡਤ ਜੀ ਨੇ ਇਹ ਮੈਨੂੰ ਉਪਦੇਸ਼ ਦਿੱਤਾ, ਮੇਰੀ ਜ਼ਿੰਦਗੀ ਥੋੜ੍ਹੀ ਸੁਖਾਲੀ ਕਰ ਦਿੱਤੀ, ਕਿਉਂ ਨਾ ਉਸ ਪੰਡਤ ਨੂੰ ਆਪਣੇ ਘਰ ਸੱਦ ਕੇ ਪ੍ਰਸ਼ਾਦਾ ਛਕਾਇਆ ਜਾਵੇ। ਗੁਜਰੀ ਗਈ ਪੰਡਤ ਨੂੰ ਸੱਦਣ, ਮੰਦਰ ਦੇ ਵਿੱਚ ਚਲੀ ਗਈ, ਆਖਦੀ ਕਿ ਪੰਡਤ ਜੀ, ਮੇਰੇ ਮਨ ਦੀ ਇੱਛਾ ਹੈ ਕਿ ਤੁਸੀਂ ਸਾਡੇ ਘਰ ਆਵੋ ਤੇ ਘਰ ਆ ਕੇ ਪ੍ਰਸ਼ਾਦਾ ਛਕੋ। ਪੰਡਤ ਜੀ ਬੜੇ ਖੁਸ਼ ਹੋਏ, ਕਹਿੰਦੇ ਕਿ ਚਲੋ ਠੀਕ ਹੈ। ਕਹਿੰਦੇ ਕਿ ਚਲੋ ਮੇਰੇ ਨਾਲ। ਪੰਡਤ ਜੀ ਤਿਆਰ ਹੋ ਗਏ। ਚਲਦਿਆਂ ਚਲਦਿਆਂ ਉਹ ਨਦੀ ਦੇ ਕੰਢੇ ਪਹੁੰਚੇ। ਪੰਡਤ ਜੀ ਕਹਿੰਦੇ ਕਿ ਬੇੜੀ ਤਾਂ ਉਧਰ ਹੈ, ਵੀ ਉਹ ਬੇੜੀ ਤੇ ਸਵਾਰ ਹੋ ਕੇ ਨਦੀ ਨੂੰ ਪਾਰ ਕਰਾਂਗੇ ਨਾ।
ਤੇ ਗੁਜਰੀ ਕਹਿੰਦੀ, ਨਹੀਂ ਨਹੀਂ, ਤੁਸੀਂ ਆਪ ਹੀ ਕਹਿੰਦੇ ਸੀ ਕਿ ਰਾਮ ਨਾਮ ਜਪੋਗੇ ਤੇ ਭਵ ਸਾਗਰ ਤਰ ਜਾਵੋਗੇ, ਆਜੋ ਮੇਰੇ ਪਿੱਛੇ ਪਿੱਛੇ ਰਾਮ ਨਾਮ ਬੋਲਦੇ ਆਓ ਤੇ ਨਦੀ ਅਸੀਂ ਪਾਰ ਕਰ ਜਾਂਦੇ ਆ। ਕਹਿੰਦੇ ਅੱਗੇ ਗੁਜਰੀ ਹੋ ਗਈ ਤੇ ਉਹਨੇ ਰਾਮ ਨਾਮ ਜਪਣਾ ਸ਼ੁਰੂ ਕਰਤਾ। ਰਾਮ ਰਾਮ ਜਪਦੀ ਨਦੀ ਦੇ ਉਹ ਵਿਚਕਾਰ ਚਲੀ ਗਈ ਤੁਰਦੀ ਤੁਰਦੀ। ਪਿੱਛੋਂ ਪੰਡਤ ਨੇ ਵੇਖਿਆ ਕਿ ਇਹਨੇ ਤਾਂ ਇੱਕ ਦੋ ਵਾਰੀ ਸੁਣਿਆ ਹੋਵੇਗਾ ਵੀ 10-15 ਦਿਨ ਹੋਏ ਹੋਣਗੇ ਇਹਨੂੰ ਰਾਮ ਨਾਮ ਜਪਦਿਆਂ, ਮੈਨੂੰ ਤੇ ਕਦੋਂ ਦਾ ਸਮਾਂ ਹੋ ਗਿਆ ਰਾਮ ਨਾਮ ਕਹਿੰਦਿਆਂ। ਜੇ ਇਹ ਤਰ ਸਕਦੀ ਆ, ਇਹ ਤੁਰ ਸਕਦੀ ਆ ਪਾਣੀ ਤੇ, ਤੇ ਮੈਂ ਕਿਉਂ ਨਹੀਂ ਤੁਰ ਸਕਦਾ? ਕਹਿੰਦੇ ਉਹ ਪੰਡਤ ਨੇ ਰਾਮ ਨਾਮ ਜਪਿਆ, ਨਦੀ ਦੇ ਵਿੱਚ ਪੈਰ ਰੱਖਿਆ, ਥੋੜਾ ਜਿਹਾ ਅਗਾਂਹ ਗਿਆ ਤੇ ਮੂਧੇ ਭਾਰ ਪਾਣੀ ਦੇ ਵਿੱਚ ਡਿੱਗ ਗਿਆ। ਇਹ ਗੱਲ ਆ ਕਿ ਉਹ ਗੁਜਰੀ ਨੂੰ ਭਰੋਸਾ ਸੀ, ਵਿਸ਼ਵਾਸ ਸੀ ਰਾਮ ਨਾਮ ਦੇ ਉੱਪਰ ਕਿ ਰਾਮ ਨਾਮ ਜਪਾਂਗੀ ਤਾਂ ਮੈਂ ਤਰ ਜਾਵਾਂਗੀ, ਮੈਂ ਤੁਰ ਜਾਵਾਂਗੀ। ਪਰ ਉਹ ਪੰਡਤ ਜਿਹੜਾ ਸਾਰੇ ਲੋਕਾਂ ਨੂੰ ਉਪਦੇਸ਼ ਦਿੰਦਾ ਸੀ ਕਿ ਰਾਮ ਨਾਮ ਜਪੋਗੇ ਤੇ ਭਵ ਸਾਗਰ ਲੰਘ ਜਾਵੋਗੇ, ਉਹਨੂੰ ਆਪ ਭਰੋਸਾ ਨਹੀਂ। ਇਹ ਆ ਸਾਡੇ ਵਰਗੇ ਪ੍ਰਚਾਰਕਾਂ ਦੀ ਅਵਸਥਾ। ਪੜ੍ਹ ਪੜ੍ਹ ਪੰਡਤ ਕਰੇ ਵਿਚਾਰ ਕਿ ਅਸੀਂ ਸੰਗਤ ਨੂੰ ਤਾਂ ਕਹਿ ਦਿੰਦੇ ਆ ਕਿ ਰਾਮ ਨਾਮ ਜਪੋ, ਬਾਣੀ ਪੜ੍ਹੋ, ਵਾਹਿਗੁਰੂ ਦਾ ਸਿਮਰਨ ਕਰੋ, ਪਾਰ ਉਤਾਰਾ ਹੋ ਜਾਵੇਗਾ। ਹੋ ਸਕਦਾ ਕਿ ਸੰਗਤ ਵਿੱਚੋਂ ਅੱਧਿਆਂ ਤੋਂ ਵੱਧ ਇਹ ਭਰੋਸਾ ਬੱਝ ਜਾਵੇ, ਵਿਸ਼ਵਾਸ ਬੱਝ ਜਾਵੇ। ਤੇ ਇਹ ਵੀ ਹੋ ਸਕਦਾ ਕਿ ਸਾਡੇ ਵਰਗਾ ਜਿਹੜਾ ਬੈਠ ਕੇ ਕਹਿ ਰਿਹਾ, ਉਹਨੂੰ ਆਪਣੇ ਆਪ ਨੂੰ ਭਰੋਸਾ ਨਾ ਹੋਵੇ।